ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘਦੇ ਜਾਓਗੇ ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ, ਦੱਸੋ ਕਿਆ ਕਰੇ। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧੱਸ ਜਾਣਾ। ਜੇ 10 ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ, ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਹਾਂ।
ਹਾਂਜੀ ਹਾਂ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਹੈ। ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ। ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ ਹੈ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਹੈ। ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਹੈ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਆ ਸਾਰਾ ਕੁਝ, ਮੈਂ ਕਰਵਾ
ਮੈਡਮ ਜੀ, ਕਦੋਂ ਬਣੂਗੇ ਜੀ, ਦੱਸੋ। ਅਸੀਂ ਮੈਨੂੰ ਚਾਰ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ
ਉਹ ਕਿਉਂ ਦੋ
ਤੁਸੀਂ ਹੁਣ ਆਏ ਆ, ਪਹਿਲਾਂ ਮੈਡਮ ਨੇ
ਗੜਕਾ।
ਉਹ ਹੁਣ ਤਾਂ ਪ੍ਰਧਾਨ ਬਣੀ
ਇਹੀ ਕਿਹਾ
ਭਾਈ ਮੈਨੂੰ ਤਾਂ 3-4 ਸਾਲ ਹੋ ਗਏ ਧੱਕੇ ਖਾਂਦੇ ਨੂੰ,
ਹੈ।
2 ਮਹੀਨੇ ਦਾ ਹੋਇਆ ਕਮੇਟੀ ਬਣੀ ਨੂੰ।
ਦੱਸੋ ਜੀ ਕਿਹੜੀ ਨੂੰ ਫਿਰ 2 ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਉਹ ਦੋ
ਉਹ ਹੁਣ ਕੰਮ ਪਾਸ ਤਾਂ ਹੋ ਰਹੇ।
ਕਦੋਂ ਹੋਗੇ? ਜਦੋਂ ਬੱਚਿਆਂ ਦੀ ਬੱਸ ਪਲਟ ਜੂ, ਜਦੋਂ ਕਰੋਗੇ ਤੁਸੀਂ, ਦੱਸੋ ਮੈਨੂੰ।
ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ, ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ, ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ, ਤੁਸੀਂ ਆਏ 4 ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ ਜੀ?
ਇਹਨਾਂ ਦੇ ਨਹੀਂ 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 ਨਹੀਂ, ਮੈਂ ਕੰਮ ਕਰਾਵਾਂ ਖਰੜ ਚ ਮੈਂ ਕਿਹੜੇ ਕਿਹੜੇ ਕਰਾਏ
ਨਹੀਂ, ਸਾਡੇ ਏਰੀਏ ਦੇ ਗਣਾਓ,
ਨਹੀਂ, ਸਾਡੇ ਗਣਾ ਦੋ ਜੀ।
13 ਨੰਬਰ ਵਾਰਡ ਦਾ ਗਿਣਾ ਦਿਓ
ਸਾਡੇ ਦੇ ਗਣਾਓ
ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਜੀ।
ਮੈਡਮ ਜੀ, ਮੇਰੇ ਏਰੀਏ ਦਾ ਗਣਾ ਦਿਓ।
ਨਹੀਂ ਆਉਨੇ ਤੁਸੀਂ ਜ਼ਰੂਰ
ਚਲੋ
ਮੈਂ ਇੱਕ ਗੱਲ ਦੱਸਦੀ ਆ, ਆ ਮੁੰਡਾ ਬੋਲਿਆ,
ਖਰੜ ਆਉਨੇ ਆ, ਪਰ ਇੱਧਰ ਨਹੀਂ ਆਏ।
13 ਨੰਬਰ ਵਾਰਡ ਦਾ ਦੱਸ ਦਿਖਵਾ ਦੇ ਜੀ।
ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
ਮੈਡਮ ਜੀ, ਮੈਂ ਤੁਹਾਡੇ
ਤੁਸੀਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ 'ਚ ਕੀ ਕੀਤਾ। ਇੱਕ ਮਿੰਟ, ਇੱਕ ਮਿੰਟ, 2 ਮਹੀਨਿਆਂ 'ਚ,
ਮੈਡਮ ਜੀ, ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੇਡਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
2 ਮਹੀਨਿਆਂ 'ਚ ਨਹੀਂ, ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ, ਤੁਹਾਡਾ ਨਿਕਾਸੀ
ਚਲੋ ਮੈਡਮ, 2 ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
2 ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਤਾਂ ਦੇ ਸਕਦੇ ਆ ਜੀ, ਦੇ ਹੀ ਨਹੀਂ, ਪੁੱਛ ਲਓ ਮੈਡਮ।
ਉਹ ਗਟਕਾ ਲੈ ਲਓ, ਲੈ ਲਓ ਗਟਕਾ।
ਐਮਸੀ
ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਦੇ ਦੇ ਤੇ ਗਟਕਾ, ਇੰਨਾ ਰੌਲਾ ਪਵਾਇਆ।
ਦੇ ਨਹੀਂ।
ਇੱਕ ਟਿੱਪਰ ਵੀ ਨਹੀਂ ਲਿਆ ਜੀ, ਇੱਕ ਟਿੱਪਰ ਆਪਣੇ ਪੈਸਿਆਂ ਦੇ ਖਿਚਾਏ।
ਐਮਸੀ ਮੈਂ ਹਿੰਦੁਸਤਾਨ ਟਾਈਮ ਵਾਲਿਆਂ ਨੂੰ ਕਹਿੰਦਾ 500 500 ਹਜ਼ਾਰ ਨਾਲ
ਮੇਰੀ ਤਾਂ ਜਾਨ
ਕਦੋਂ ਵੀਰੇ, ਕਦੋਂ, ਦੱਸੋ ਦਾ ਸੀ ਕਦੋਂ?
ਸੜਕ ਬਣਾ ਲੈਣ।
ਅਫਸਰ ਵੀ ਆਲੇ, ਸਾਰੇ ਆਲੇ।
ਤੁਸੀਂ ਮੈਥੋਂ 2 ਮਹੀਨਿਆਂ ਦਾ ਰਿਕਾਰਡ ਮੰਗੋਗੇ।
ਚਲੋ ਹੁਣ ਫੇਰ ਲੈ ਲਓ ਟਾਈਮ ਹੋਰ ਕਾ
ਮੈਡਮ ਜੀ, ਤੁਸੀਂ
ਪਤਾ ਮੇਰੀ
ਕਰਾ ਲੈ।
ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਨੇ ਗੜਕਾ ਨਹੀਂ ਦਿਆ। ਚਲੋ ਤੁਸੀਂ ਦੱਸ ਦਿਓ ਜੀ।
ਵੀਰੇ, ਮੇਰੀ ਗੱਲ ਸੁਣੋ, ਬਾਹਲਾ ਆਪਾਂ ਐਂ ਨੀ ਦੇਖਣਾ ਵੀ ਚਾਰ।
ਹਾਂਜੀ, ਤੁਸੀਂ ਦੱਸ ਦਿਓ ਜੀ। ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ, ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐ ਨਹੀਂ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ।
ਜੀ ਮੈਂ ਤਾਂ ਗਿਰਾਇਆ ਪਿਆ ਮਾਡਲ ਟਾਊਨ ਦੇ ਗੇਟ ਤੇ, ਦੇਖੋ ਗਿਟਕਾ ਗਿਰਿਆ ਹੋਇਆ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਪਿਛਲੇ 3 ਸਾਲਾਂ ਚ ਬਤੌਰ ਐਮਐਲਏ, ਇੱਕ ਮਿੰਟ, ਇੱਕ ਮਿੰਟ ਰਾਜੂ,
ਮੀਂਹ ਹਟਿਆ, ਮੈਂ ਤਾਂ ਸ਼ੁਰੂ ਕਰਾਇਆ।
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ। ਹਾਂਜੀ, ਸੁਣ ਲਓ।
ਬਤੌਰ ਐਮਐਲਏ ਤੁਹਾਡੇ 70 ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐਸਟੀਪੀ।
ਦੋ ਗ੍ਰਿਡ, 400 ਟਰਾਂਸਫਾਰਮਰ, ਇਹ ਬਤੌਰ ਐਮਐਲਏ ਮੈਂ ਚੀਜ਼ਾਂ ਲੈ ਕੇ ਆਈ।
ਕਿਆ ਦੇਖਣਾ ਤੇ ਮੇਲਾ ਏ। ਮੈਮ ਸਾਡੇ ਵੀ ਲਾਉਂਗੇ।
ਇੱਕ ਮਿੰਟ ਰੁਕ ਜਾਓ ਵੀਰੇ, ਮੈਂ ਲਵਾ।
ਇੱਕ ਟਰਾ ਚਲੋ ਤੁਸੀਂ ਕੰਪਲੀਟ ਕਰ ਲਓ।
ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ।
ਢਿੱਲੋਂ ਦਾ ਨੰਬਰ ਆਉਣਾ ਚਾਹੀਦਾ ਗਾ।
ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਤੁਹਾਡੀਆਂ ਨਿਕਾਸੀ ਦਾ।
ਮੈਡਮ, ਪਾਵਰ ਦਿਖਾਓ ਤਾਂ ਸਹੀ ਜੀ ਮੜੀ ਜੀ।
ਨਿਕਾਸੀ ਨਹੀਂ, ਪਾਵਰ ਮੈਂ ਹੁਣ ਕੋਈ ਤਰਸ਼ੂਲ ਚਲਾ, ਮੈਂ ਕੋਈ ਤਰਸ਼ੂਲ ਚਲਾ ਦਾ ਪਾਵਰ ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ ਦਾਂ।
ਚੱਲ ਕੋਈ ਨਹੀਂ, ਸੁਣ ਤਾਂ ਸਹੀ, ਸੁਣ ਤਾਂ ਲਈਏ।
ਮੈਡਮ ਜੀ, ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਕੈਬ ਹੀ ਨਹੀਂ ਆਉਂਦੀ ਇੱਥੇ। ਕੈਬ ਵੀ ਨਹੀਂ ਆਉਂਦੀ ਬਾਈ।
ਆ ਮਹੀਨੇ ਅੰਦਰ ਤੁਹਾਡੀ ਆ ਸੜਕ ਮੈਂ
ਸਾਰਾ ਦਿਨ ਫੋਨ 'ਚ ਸਾਰਾ ਕੁਝ ਸੁਣਦੇ ਜੀ ਰੋਜ਼।
2 ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੀਆਂ ਰਿਕੁਐਸਟਾਂ ਸਾਰੀਆਂ ਸੁਣਦਾ ਹੈ।
ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ।
ਮੈਂ ਨਾ
ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ, ਬਹੁਤ ਬਹੁਤ ਅੱਛੀ।
ਹੱਲ ਤਾਂ ਨਿਕਲੂਗਾ ਹੀ ਨਾ ਹੁਣ ਜਦੋਂ ਮੈਂ।
ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਵੀ ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ ਜੇ ਮੈਂ ਝੂਠ ਬੋਲਦਾ ਹਾਂ ਆਪਣੀ ਜਗ੍ਹਾ।
ਜੇ ਟੋਬਾ ਹਰ ਸੜਕ ਜੰਤਰ ਦੱਸ ਦਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਦੇ ਬਤੌਰ ਕਾ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਤੁਸੀਂ ਟੋਬੇ ਯਾਰ ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ। ਬਾਈ, ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ
ਮੈਮ ਤੁਸੀਂ ਉਧਰ
ਵਾਹ, ਕਿਹੜੀ ਵਾਲੀ?
ਬਾਅਦ ਉਹ ਸੜਕ ਨਹੀਂ ਬਣੀ ਆ। ਆਹ ਪਿੰਡ ਦੀ ਫਿਰਮੀ ਹੈ ਜੀ ਇੱਕ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
ਆਪੇ ਹੁਣ ਸੱਜੂ ਮਾਜਰੇ
ਬਣਾਉਣਾ ਹੈ ਜੀ,
ਹਾਂ, ਇਹ
ਮੈਡਮ ਜੀ, 4
ਕਹਿੰਦੇ ਆ ਵਧੀਆ ਰਿਕਾਰਡ ਬਣਾ।
ਕਾਂਟੇ ਤੋੜ
ਸਾਲ ਹੋ ਗਏ, ਸਾਲ ਸਰਕਾਰ ਨੂੰ ਰਹਿ ਕੇ ਮੁੜ ਕੇ ਆਵੇ ਨਾ ਆਵੇ, ਫਿਰ ਦੱਸੋ ਕਿਹਵਾ ਜਾਵੇਂ ਅਸੀਂ?
ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ ਸੀ।
ਬਹੁਤ ਵਧੀਆ ਪਰਫਾਰਮੈਂਸ ਹੈ, ਨੰਬਰ 1।
ਗਾਦੇ ਭਰ ਗਈ ਮੈਂ ਟੋਬਾ ਤੇ ਰਹੀ।
ਨਹੀਂ, ਦੱਸੋ ਹੀ ਕੌਣ ਕਦੋਂ ਕਰੋਗੇ ਕੰਮ?
ਬਹੁਤ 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 ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ, ਹੁਣ ਤੁਹਾਡੇ ਕੰਮ।
4 ਸਾਲ ਹੋ ਗਏ ਜੀ। ਹਾਂਜੀ, ਚਲੋ ਮੈਡਮ, 2 ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, 2 ਮਹੀਨੇ ਵਿੱਚ ਕਰ ਦੋ ਕੰਮ।
ਉਹ ਕਮੇਟੀ ਮਾ ਮਤੇ ਵੀ ਪਾਉਣੇ ਪੈਂਦੇ, ਪਾਸ ਕਰਾ ਦਿੰਦੇ।
ਇੱਕ ਮਿੰਟ,
ਸਾਰਾ ਕੁਝ ਪਾਸ ਹੈ ਵੀਰ।
ਭਾਈ, ਸਾਡੇ ਤਾਂ ਸਾਰਾ ਹਾਲ
ਇੱਕ ਮਿੰਟ, ਇੱਕ ਮਿੰਟ,
ਹੁਣ
ਯਾਰ
ਇੱਕ ਮਿੰਟ,
ਕਹਿ ਕੇ ਮਹੀਨਾ ਦੇ ਦਿਓ, ਇੱਕ ਮਹੀਨਾ।
ਵੋਟ
ਆ ਇੱਕ ਮਿੰਟ ਰੁਕੋ,
ਬੋਲੋ ਮੈਡਮ ਨੂੰ ਜਵਾਬ ਦੇ ਦਿਓ।
ਇੱਕ ਮਿੰਟ ਰੁਕੋ। ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ 2 ਮਹੀਨਿਆਂ ਚ ਕਰਤਾ ਤਾਂ ਤੁਸੀਂ ਮੰਨੋਗੇ?
ਮੰਨੂਗੇ ਜੀ।
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਤੁਸੀਂ ਮੈਨੂੰ ਸਾਰੇ ਹਲਕੇ ਨੇ ਪਾਈਏ, ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ।
ਹੈ ਮੈਡਮ, ਜਿੱਤੇ ਤਾਂ ਤੁਸੀਂ ਹੈ ਹੋ ਨਾ ਜੀ, ਪਿੰਡ ਨੇ
ਨਹੀਂ ਫੇਰ ਪਿੰਡ ਨਾਲ ਕਿਆ ਨਾਰਾਜ਼ਗੀ ਉਹ ਪੁੱਛ ਰਹੇ ਜੀ।
ਉਹ ਨਾਰਾਜ਼ਗੀ ਦੱਸ ਦੋ।
ਸਾਰੇ ਨੇ ਜਿਤਾਇਆ ਤੁਹਾਨੂੰ ਜੀ। ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ ਜੀ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈ ਹੈ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ ਹੋਵੇ ਜੀ?
ਮੈਡਮ ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ
ਕਾਗਜ਼ਾਂ ਵਿੱਚ ਹੀ ਹੈ ਜੀ।
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਇਹ ਵੀ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਮੈਮ ਤੁਸੀਂ ਪ੍ਰੈਸ਼ਰ ਪਾ ਕੇ ਸਭ
ਉਹਨਾਂ ਤਾਂ ਮਨਾ ਕਰਤੇ
ਦੇਖੋ,
ਤੋਂ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਓ ਜੀ।
ਬਰਿਆਲੀ ਪਿੰਡ ਨੇ ਉਧਰ ਮਨਾ ਕਰਤੇ। ਹੈਂ?
ਆਦਾ ਬੰਬ ਬੰਦ ਆ ਸਾਡੇ ਪਾ ਹੋਰ ਇੱਕ ਪਾਣੀ ਵਾਲਾ।
ਮੈਂ ਤਾਂ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਉਧਰ ਵਾਲਾ।
ਮੈਡਮ, ਆਈ ਅਸੀਂ ਦੱਸ ਰਹੇ ਹਾਂ।
ਮੈਡਮ ਉਧਰ ਨੂੰ ਆ ਜਾਓ।
ਚਲੋ ਆਹ ਦੇਖ ਲਓ।
ਉਹ ਸਾਹਮਣੇ ਵਾਲਾ ਦਿਖਾ ਦਿਓ, ਗਟਰ ਲੀਕ ਹੁੰਦਾ ਜਿਹੜਾ।